ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਚਾਈਆਂ ਹੋਈਆਂ ਅਚਰਜ ਖੇਡਾਂ, ਜਦੋਂ ਉਹਦੇ ਬਾਰੇ ਇਨਸਾਨ ਨੂੰ ਪਤਾ ਲੱਗਦਾ ਤਾਂ ਹੈਰਾਨ ਹੁੰਦਾ। ਹੁਣ ਵੀ ਇੱਕ ਨਵੀਂ ਖੋਜ ਆ ਜਿਹੜੀ ਉਹਨੇ ਪੂਰੀ ਦੁਨੀਆ ਦੇ ਇੰਟਰਨੈਸ਼ਨਲ ਮੀਡੀਆ ਦਾ ਧਿਆਨ ਆਪਣੇ ਵੱਲ ਖਿੱਚਿਆ ਹੋਇਆ। ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਉੱਥੇ ਇਹ ਖਬਰ ਆ ਰਹੀ ਆ ਕਿ ਸਾਡੀ ਧਰਤੀ ਤੋਂ ਇੱਕ ਸੌ ਚੌਵੀ ਪ੍ਰਕਾਸ਼ ਸਾਲ ਦੂਰ ਜਾਂ ਸੱਤ ਸੌ ਅਰਬ ਮੀਲ ਦੂਰ ਇੱਕ ਐਸਾ ਗ੍ਰਹਿ ਮਿਲਿਆ ਜਿਹਨੂੰ ਕੇ ਟੂ ਅਠਾਰਾਂ ਬੀ ਕਹਿੰਦੇ ਆ, ਤੇ ਜੇਮਸ ਵੈਬ ਦੇ ਦੁਆਰਾ ਇਹ ਜਾਣਕਾਰੀ ਧਰਤੀ 'ਤੇ ਪਹੁੰਚਦੀ ਕੀਤੀ ਗਈ ਆ ਕਿ ਉੱਥੇ ਇੱਦਾਂ ਦਾ ਵਾਤਾਵਰਨ ਮਿਲਿਆ ਜਿੱਦਾਂ ਦਾ ਵਾਤਾਵਰਨ ਧਰਤੀ ਦੇ ਉੱਤੇ ਆ। ਸੋ ਇਸ ਕਰਕੇ ਉੱਥੇ ਜ਼ਿੰਦਗੀ ਸੰਭਵ ਆ। ਕਹਿੰਦੇ ਸਮੁੰਦਰ ਦੇ ਪਾਣੀ ਤੋਂ ਜਾਂ ਜਿਵੇਂ ਦਰੱਖਤਾਂ ਤੋਂ ਬਾਅਦ ਜਾਂ ਜਿਹੜੇ ਛੋਟੇ ਜੀਵ ਜੰਤੂ ਨੇ ਉਹਨਾਂ ਤੋਂ ਬਾਅਦ ਜਿੱਦਾਂ ਦਾ ਵਾਤਾਵਰਨ ਬਣਦਾ, ਉਸ ਤਰੀਕੇ ਦਾ ਵਾਤਾਵਰਨ ਡਿਟੈਕਟ ਕੀਤਾ ਗਿਆ ਉਸ ਗ੍ਰਹਿ ਦੇ ਉੱਤੇ। ਅਤੇ ਇਹ ਗ੍ਰਹਿ ਸਾਡੀ ਧਰਤੀ ਦੇ ਨਾਲੋਂ ਦੁੱਗਣਾ ਵੱਡਾ ਅਤੇ ਸਾਡੇ ਤੋਂ ਇੱਕ ਸੌ ਚੌਵੀ ਪ੍ਰਕਾਸ਼ ਸਾਲ ਦੂਰ ਆ। ਕਹਿੰਦੇ ਇਹ ਹੁਣ ਤੱਕ ਦਾ ਸਭ ਤੋਂ ਵੱਡਾ ਸਬੂਤ ਆ ਕਿ ਧਰਤੀ ਤੋਂ ਇਲਾਵਾ ਕਿਸੇ ਹੋਰ ਗ੍ਰਹਿ ਦੇ ਉੱਤੇ ਇੱਦਾਂ ਦਾ ਵਾਤਾਵਰਨ ਮਿਲਿਆ ਹੋਵੇ ਤਾਂ ਜਿੱਥੇ ਹੋਰ ਜ਼ਿੰਦਗੀ ਹੋਣ ਦੇ ਪੂਰੇ ਪੂਰੇ ਆਸਾਰ ਹੋਣ। ਅਤੇ ਵਿਗਿਆਨੀ ਜਾਂ ਸਾਇੰਸਦਾਨ ਇਹ ਕਹਿੰਦੇ ਆ ਕਿ ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ ਅਸੀਂ ਇਹ ਚੀਜ਼ ਦਾ ਵੀ ਪਤਾ ਲਾ ਲਾਂਗੇ ਕਿ ਉੱਥੇ ਜ਼ਿੰਦਗੀ ਕਿੱਦਾਂ ਦੀ ਹੋ ਸਕਦੀ ਆ ਜਾਂ ਉੱਥੇ ਜ਼ਿੰਦਗੀ ਕਿੱਦਾਂ ਦੀ ਆ। ਖੈਰ, ਜੋ ਵੀ ਅਪਡੇਟ ਹੋਈ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ, ਪਰ ਫਿਲਹਾਲ ਹੁਣ ਪੂਰੀ ਦੁਨੀਆ ਦੇ ਇੰਟਰਨੈਸ਼ਨਲ ਮੀਡੀਆ 'ਤੇ ਇਹੀ ਕੁਛ ਚੱਲ ਰਿਹਾ ਕਿ ਹੋਰ ਇੱਕ ਇੱਦਾਂ ਦਾ ਗ੍ਰਹਿ ਮਿਲਿਆ ਜਿੱਥੇ ਧਰਤੀ ਤੋਂ ਇਲਾਵਾ ਜ਼ਿੰਦਗੀ ਹੈਗੀ ਆ, ਪਰ ਉਹ ਸਾਡੇ ਨਾਲੋਂ ਇੱਕ ਸੌ ਚੌਵੀ ਪ੍ਰਕਾਸ਼ ਸਾਲ ਦੂਰ ਆ ਸਾਡੇ ਤੋਂ, ਬੜਾ ਦੂਰ ਆ ਸਾਡੇ ਤੋਂ। ਪਰ ਪਰਮਾਤਮਾ ਦੀਆਂ ਖੇਡਾਂ ਨੇ। ਇਨਸਾਨ ਇੱਕ ਦੌੜ ਦੇ ਵਿੱਚ ਆ, ਇਨਸਾਨ ਭੱਜਿਆ ਹੋਇਆ, ਪਰ ਉਹਨੂੰ ਪਤਾ ਨਹੀਂ ਰੁਕਣਾ ਕਿੱਥੇ ਆ ਜਾਂ ਉਹਨੂੰ ਪਤਾ ਨਹੀਂ ਜਾਣਾ ਕਿੱਥੇ ਆ। ਖੈਰ, ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਕਿ ਕੀ ਦੱਸਦੇ ਨੇ, ਕੀ ਅਪਡੇਟ ਆਉਂਦੀ ਆ। ਪਰ ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਉਹ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਅਚਰਜ ਨੇ। ਉਹਦੇ ਬਾਰੇ ਜਾਣ ਕੇ, ਉਹਦੇ ਬਾਰੇ ਸੁਣ ਕੇ, ਹੈ ਨਾ, ਬੰਦਾ ਬਿਸਮਾਤ ਹੋ ਜਾਂਦਾ। ਪਰਮਾਤਮਾ ਕਣ ਕਣ ਦੇ ਵਿੱਚ ਵਾਸ ਕਰਦਾ। ਪਰਮਾਤਮਾ ਇੱਕ ਵੀ ਆ, ਅਨੇਕ ਵੀ ਆ। ਉਹਦੀਆਂ ਖੇਡਾਂ ਇਨਸਾਨ ਦੀ ਸਮਝ ਤੋਂ ਪਰੇ ਨੇ। ਸੋ ਇਸ ਕਰਕੇ ਕਹੀਦਾ ਤੁਹਾਨੂੰ ਕਿ ਉਹ ਬਹੁਤ ਵੱਡਾ ਉਹ, ਬਸ ਉਹਦੇ 'ਤੇ ਯਕੀਨ ਕਰੋ ਤੁਸੀਂ। ਤੁਹਾਡਾ ਭਰੋਸਾ ਜਿਹੜਾ ਉਹ ਤੁਹਾਡਾ ਸਭ ਤੋਂ ਵੱਡਾ ਰਾਹ ਉਸ ਅਕਾਲ ਪੁਰਖ ਵਾਹਿਗੁਰੂ ਦੇ ਨੇੜੇ ਜਾਣ ਦਾ। ਇਸ ਕਰਕੇ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਤੁਸੀਂ ਜਿਹੜੇ ਵੀ ਰੱਬ ਨੂੰ ਮੰਨਦੇ ਹੋ, ਜਿਹੜੇ ਵੀ ਨਾਂ ਨਾਲ ਮੰਨਦੇ ਹੋ, ਆਪਣੇ ਰੱਬ ਨੂੰ ਯਾਦ ਕਰੋ। ਉੱਠਦੇ, ਬਹਿੰਦੇ, ਜਾਗਦੇ, ਸੌਂਦੇ ਸਿਰਫ ਇੱਕ ਮਿੰਟ, ਇੱਕ ਮਿੰਟ ਤੋਂ ਸ਼ੁਰੂ ਕਰੋ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸੱਚੇ ਮਨ ਨਾਲ ਯਾਦ ਕਰਨਾ ਸ਼ੁਰੂ ਕਰੋ। ਚਮਤਕਾਰ ਹੁੰਦੇ ਨੇ ਤੇ ਕਲਾ ਵਰਤਦੀ ਆ।
ਤੁਸੀਂ ਬਸ ਉਹਦੇ 'ਤੇ ਭਰੋਸਾ ਕਰਕੇ ਉਹਨੂੰ ਯਾਦ ਕਰਨਾ ਸ਼ੁਰੂ ਕਰੋ ਅਤੇ ਉਹਦੇ ਅੱਗੇ ਅਰਦਾਸ ਕਰੋ ਕਿ ਵਾਹਿਗੁਰੂ ਰਹਿਮਤ ਕਰ ਸਾਡੇ 'ਤੇ, ਅਤੇ ਬਸ ਦੇਖਿਓ ਫਿਰ ਪਰਮਾਤਮਾ ਨੇ ਬਾਕੀ ਚੀਜ਼ਾਂ ਆਪੇ ਸਾਂਭ ਲੈਣੀਆਂ ਨੇ। ਜਿਉਂਦੇ ਵਸਦੇ ਰਹੋ। ਧੰਨਵਾਦ।